ਦੋ ਸਾਲ ਤੇ ਚਾਰ ਮਹੀਨਿਆਂ ਦੀ ਆ। ਅਹ ਇੱਥੇ ਘਰੇ ਕਹਿੰਦੀ ਮੈਂ ਸਕੂਲ ਜਾਣਾ ਸੀ ਕਿ ਬਾਗ ਜੀ ਗਵਾਂਢੀਆਂ ਦੇ ਘਰੇ ਸੀਗੀ। ਉੱਥੋਂ ਮਾੜਾ ਇਹਨਾਂ ਦੇ ਘਰੇ ਜਾਣ ਲੱਗੀ ਸੀ, ਰਾਹ ਤੇ ਉਰੇ ਖੜੀ ਸੀ ਕੰਨੀ ਤੇ ਉਹ। ਅਸੀਂ ਕਿਹਾ ਚੱਲ ਆਪੇ ਵਗ ਜੂਗੀ ਇੱਧਰ ਖੇਡਦੀ ਖੇਡਦੀ। ਇਹਨਾਂ ਨੂੰ ਕਹਿੰਦੀ ਮੈਂ ਤਾਂ ਗਵਾਂਢੀਆਂ ਦੇ ਜਾਂਦੀ ਆ। ਮੁੜ ਕੇ ਸਾਨੂੰ ਤਾਂ ਪਤਾ ਹੀ ਨਹੀਂ, ਤਾਂ ਰੋਟੀ ਨੂੰ ਬੋਲ ਮਾਰਦੇ ਸੀ, ਕਹਿੰਦੀ ਆ ਗਈ। ਗਲੀ 'ਚ ਸਾਰੇ ਘਰਾਂ 'ਚ ਰਹਿੰਦੀ ਆ, ਖੇਡਦੀ ਉਹ। ਹਾਏ ਹਾਏ।
ਬਈ ਸਵੇਰੇ ਜਦੋਂ ਸਕੂਲ ਟਾਈਮ ਹੋਇਆ ਬੱਚਿਆਂ ਦਾ ਜੀ, ਮੈਂ ਆਪਣੇ ਬੇਟੇ ਨੂੰ ਚੜ੍ਹਾ ਕੇ ਜੀ ਅਤੇ ਮੈਂ ਵੈਨ ਦੇ ਪਿਛਲੇ ਪਾਸੇ ਹੋਇਆ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਬੱਚੀ ਕਿਹੜੇ ਵੇਲੇ ਥੱਲੇ ਆ ਗਈ ਵੈਨ ਦੇ।
ਮੌਕੇ ਤੇ ਮੌਤ ਹੋ ਗਈ?
ਹਾਂ, ਮੌਕੇ 'ਤੇ ਮੌਤ ਹੋ ਗਈ।
ਤੇ ਬੱਸ ਹੁਣ?
ਬਸ ਫਿਲਹਾਲ ਥਾਣਾ ਥਾਣੇ ਆ ਜੀ, ਡਰਾਈਵਰ ਵੀ ਥਾਣੇ ਆ, ਪੁਲਿਸ ਆ ਗਈ ਸੀ ਮੌਕੇ 'ਤੇ ਜੀ, ਅਸੀਂ ਕਾਰਵਾਈ ਕਰਕੇ ਡਰਾਈਵਰ ਨੂੰ ਲੈ ਗਏ ਜੀ।
ਬੱਸ ਜੀ ਤੜਕੇ ਸੁਬਾਹ ਦਾ ਟਾਈਮ ਸੀਗਾ। ਇਸ ਟਾਈਮ 'ਤੇ ਬੱਸਾਂ ਲੰਘਦੀਆਂ ਬੱਸਾਂ ਲੰਘਦੀਆਂ ਥੋੜ੍ਹੀਆਂ ਤੇਜ਼, ਬਹੁਤ ਵਾਰੀ ਰੋਕਿਆ। ਮੈਂ ਵੀ ਆਪਦੇ ਸਰਪੰਚ ਹੋਣ ਦੇ ਨਾਤੇ ਵਾਰ-ਵਾਰ ਇਹਨਾਂ ਬੱਸਾਂ ਵਾਲਿਆਂ ਨੂੰ ਕਹਿੰਦਾ ਰਹਿੰਦਾ ਵੀ ਹੌਲੀ ਚਲੋ, ਹੌਲੀ ਚਲੋ। ਇੱਥੋਂ ਬੱਚਾ ਬੱਚਿਆਂ ਨੂੰ ਬੱਚਾ ਚੜ੍ਹਾ ਕੇ ਲੰਘਣ ਲਾ ਕਦੋਂ ਚੜ੍ਹਾਇਆ ਬੱਚਾ ਅਤੇ ਉਹ ਦੂਜਾ ਬੱਚਾ ਕਿਤੇ ਦੂਜੇ ਪਾਸੇ ਦੇ ਨਾਲ ਖੇਡਦਾ ਖੇਡਦਾ ਕਿਤੇ ਉੱਧਰ ਜਾ ਵੜਿਆ ਅਤੇ ਉਹ ਮੂਹਰਲੇ ਟਾਇਰ ਥੱਲੇ ਆ ਗਿਆ ਅਤੇ ਦੋਨੇ ਟਾਇਰ ਉਹਦੇ ਉੱਪਰ ਦੀ ਲੰਘ ਗਏ, ਸਿਰ ਦੇ ਉੱਤੋਂ ਦੀ ਤੁਰਤ ਹੀ ਉਹਦੇ ਮੌਕੇ 'ਤੇ ਮੌਤ ਹੋ ਗਈ। ਪਰ ਅਸੀਂ ਇਹ ਬੱਚੇ ਨੂੰ ਆਰਾਮਪੁਰੇ ਮੁਲਾਜ਼ਾ ਕਰਨ ਦੀ ਖਾਤਰ ਭੇਜ ਦਿੱਤਾ ਹੈ। ਪੁਲਿਸ ਆ ਕਿਹੜੀ ਆਪਣੀ ਬੱਸ ਨੂੰ ਅਤੇ ਬੱਸ ਡਰਾਈਵਰ ਨੂੰ ਥਾਣੇ ਵਿੱਚ ਲੈ ਗਈ। ਉਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਹੜੀ ਬੱਸ ਸੀਗੀ ਜੀ ਇਹ?
ਇਹ ਗਊਸ਼ਾਲਾ ਮਤਲਬ ਗਊ ਗਊਸ਼ਾਲਾ ਸਕੂਲ ਦੀ ਸੀਗੀ ਜੀ, ਭਗਤਾ ਭਾਈ ਦੀ।